ਮੇਰੀ ਗੱਲ ਤੇ ਗੌਰ ਤੂੰ ਕਰ ਲੈ ਵੇ, ਤੈਨੂੰ ਪਾਉਣੀ ਆ ਮੈਂ ਤਰਲਾ ਵੇ। ਮੇਰੀ ਗੱਲ ਤੇ ਗੌਰ ਤੂੰ ਕਰ ਲੈ ਵੇ, ਤੈਨੂੰ ਪਾਉਣੀ ਆ ਮੈਂ ਤਰਲਾ ਵੇ। ਸ਼ਗਨਾਂ ਦੀ ਮਹਿੰਦੀ ਲਾਉਣ ਨੂੰ ਵੇ ਮੇਰਾ ਜੀ ਕਰਦਾ, ਹਾਏ ਸੋਹਣਿਆ ਵੇ ਤੇਰੀ ਮਾਂ ਦੀ ਨੂੰਹ ਅਖਵਾਉਣ ਨੂੰ ਵੇ ਮੇਰਾ ਜੀ ਕਰਦਾ। ਹਾਏ ਵੇ ਮੇਰਾ ਜੀ ਕਰਦਾ, ਸੱਚੀ ਵੇ ਮੇਰਾ ਜੀ ਕਰਦਾ।
ਮੈਂ ਜਾਊਂਗਾ ਕੱਲ ਤੜਕੇ ਨੀ, ਆਊਂ ਬਾਪੂ ਨਾਲ ਗੱਲ ਕਰਕੇ ਨੀ। ਮੈਂ ਜਾਊਂਗਾ ਕੱਲ ਤੜਕੇ ਨੀ, ਆਊਂ ਬਾਪੂ ਨਾਲ ਗੱਲ ਕਰਕੇ ਨੀ। ਸਾਡਾ ਰਜਾ ਚ ਵਿਆਹ ਕਰਵਾਉਣ ਨੂੰ ਨੀ ਮੇਰਾ ਜੀ ਕਰਦਾ। ਹਾਏ ਸੋਹਣੀਏ ਨੀ ਤੈਨੂੰ ਸਿਹਰਿਆਂ ਨਾਲ ਵਿਆਹੁਣ ਨੂੰ ਨੀ ਮੇਰਾ ਜੀ ਕਰਦਾ। ਹਾਏ ਨੀ ਮੇਰਾ ਜੀ ਕਰਦਾ, ਸੱਚੀ ਨੀ ਮੇਰਾ ਜੀ ਕਰਦਾ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਪੰਜਾਬੀ ਦੁਗਾਣਾ ਜੋੜੀ ਜਸਪਾਲ ਪਾਲੀ ਅਤੇ ਬੀਬੀ ਜਸਪ੍ਰੀਤ ਸੰਮੀ ਵੱਲੋਂ ਗਾਇਆ ਅਤੇ ਗੀਤਕਾਰ ਗੋਦਾ ਜਲਾਲ ਦੀ ਕਲਮ ਤੋਂ ਲਿਖੇ ਦੁਗਾਣੇ ਮੇਰਾ ਜੀ ਦਾ ਪੋਸਟਰ ਅਤੇ ਗੀਤ ਰਿਲੀਜ਼ ਕੀਤਾ ਗਿਆ। ਉਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਗੀਤਕਾਰ ਮੱਖਣ ਮਿੱਤਲ ਸਹਿਣੇ ਵਾਲੇ, ਗਾਇਕ ਗਮਦੂਰ ਰੰਗੀਲਾ, ਜਸਮੇਲ ਸਿੰਘ ਡੈਰੀ ਵਾਲੇ, ਰਜਿੰਦਰ ਸਿੰਘ ਦਰਾਕਾ, ਮਲਕੀਤ ਸਿੰਘ ਪੱਤੀ ਸੇਖਵਾ, ਮਹਿੰਦਰ ਦਿਲਵਰ, ਕੁਲਦੀਪ ਰਬਾਬ, ਦਵਿੰਦਰ ਬਰਨਾਲਾ, ਜਗਸੀਰ ਸੀਰਾ, ਸਾਬਕਾ ਐਮਸੀ ਸੁਖਜੀਤ ਕੌਰ ਸੁੱਖੀ ਵੱਲੋਂ ਦੁਗਾਣਾ ਜੋੜੀ ਜਸਪਾਲ ਪਾਲੀ ਤੇ ਬੀਬਾ ਜਸਪ੍ਰੀਤ ਸੰਮੀ ਨੂੰ ਰਿਲੀਜ਼ ਹੋਏ ਨਵੇਂ ਦੁਗਾਣੇ ਮੇਰਾ ਜੀ ਦੀ ਮੁਬਾਰਕਬਾਦ ਦਿੱਤੀ। ਤਸਵੀਰਾਂ ਕੀ ਕਹਿੰਦੀਆਂ ਨੇ, ਤੁਸੀਂ ਆਪ ਹੀ ਦੇਖ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਵੀਰ ਜਸਪਾਲ ਪਾਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਪ੍ਰੀਤ ਸ਼ੰਮੀ ਜੀ,
ਗਾਇਕ ਜੋੜੀ ਬਰਨਾਲਾ। ਅ, ਦੋਸਤੋ, ਸਾਡਾ ਗੀਤ ਜਿਹਦਾ ਟਾਈਟਲ ਆ ਮੇਰਾ ਜੀ, ਇਹ ਅੱਜ ਅਸੀਂ ਲੋਕ ਅਰਪਣ ਕਰ ਰਹੇ ਹਾਂਗੇ ਤੇ ਅ, ਬਹੁਤ ਅੱਛੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦੇ ਵੀ ਦਰਸ਼ਨ ਤੁਹਾਨੂੰ ਕਰਾਵਾਂਗੇ। ਤੇ ਇਸ ਗੀਤ ਨੂੰ ਲਿਖਿਆ ਮੇਰੇ ਨਾਲ ਖੜੇ ਨੇ ਇੱਧਰ ਅ, ਗੋਦਾ ਜਲਾਲ ਜੀ, ਜਿਨ੍ਹਾਂ ਦੀ ਕਲਮ ਤੋਂ ਲਿਖਿਆ ਇਹ ਗੀਤ ਆ। ਇੱਕ ਪਰਿਵਾਰਕ ਗੀਤ ਹੈਗਾ, ਅ, ਦੋ ਦਿਲਾਂ ਦੇ ਪਿਆਰ ਦੀ ਕਹਾਣੀ ਹੈਗੀ ਤੇ ਸਾਡੇ ਰੀਤੀ ਰਿਵਾਜਾਂ ਨੂੰ, ਸਾਡੀਆਂ ਰਸਮਾਂ ਨੂੰ ਜਿਉਂਦਾ ਰੱਖਣ ਵਾਸਤੇ ਵੀ ਜਿਹੜੀ ਅਰੇਂਜ ਮੈਰਿਜ ਹੈਗੀ, ਮਾਪਿਆਂ ਦੀ ਰਜ਼ਾ ਦੇ ਨਾਲ ਜਿਹੜਾ ਵਿਆਹ ਹੁੰਦਾਗਾ, ਉਹ ਇੱਕ ਚੰਗੇ ਰਿਸ਼ਤੇ ਨਿਭਦੇ ਨੇਗੇ। ਉਸ ਨੂੰ ਅਸੀਂ ਇਸ ਗੀਤ ਰਾਹੀਂ ਇੱਕ ਮੈਸੇਜ ਦਿੱਤਾਗਾ ਵੀ ਜਿਹੜੀ ਅ, ਰਸਮ ਆ ਵਿਆਹ ਦੀ, ਉਹ ਮਾਂ ਪਿਓ ਦੀ ਅ, ਰਜ਼ਾ ਦੇ ਨਾਲ ਵਧੀਆ ਰਹਿੰਦੀ ਹੈਗੀ। ਤਾਂ ਇਸ ਨੂੰ ਸੰਗੀਤ ਦਿੱਤਾ ਸਾਡੇ ਸਨੀ ਦੁੱਗਲ ਜੀ, ਸੰਗੀਤ ਸੈਵਨ ਵੇਵਜ਼ ਤੋਂ, ਤੇ ਇਹਦੀ ਵੀਡੀਓ ਜਿਹੜੀ ਬਣਾਈ ਹੈਗੀ ਸੇਖ ਕਬੀਲਾ ਜੀ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਵੀਡੀਓ ਬਣੀ ਹੈ ਸਰ।
ਹਾਕਮ ਬਖਤੜੀ ਵਾਲਾ ਜੀ ਦੀ ਅ, ਪੇਸ਼ਕਸ਼ ਹੈ ਜੀ। ਤੇ ਹਾਂਜੀ, ਸਾਡੇ ਇਸ ਗੀਤ ਨੂੰ ਸੁਣਨ ਵਾਸਤੇ ਤੁਸੀਂ YouTube ਤੇ ਜਸਪਾਲ ਪਾਲੀ ਬਰਨਾਲਾ ਸਾਡਾ ਚੈਨਲ ਹੈਗਾ, ਉਸ ਤੇ ਸਰਚ ਕਰ ਸਕਦੇ ਹੋ। ਮੇਰਾ ਜੀ ਇਸ ਦਾ ਟਾਈਟਲ ਹੈਗਾ ਤੇ ਤੁਸੀਂ ਅ, ਇਸ ਗੀਤ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਆਸ਼ੀਰਵਾਦ ਦੇਣਾ।
ਕਮੈਂਟ ਕਰਨਾ
ਤੁਹਾਡੀਆਂ ਅਸੀਸਾਂ ਤੇ ਦੁਆਵਾਂ ਦੀ, ਤੁਹਾਡੇ ਪਿਆਰ ਸਤਿਕਾਰ ਦੀ ਜ਼ਰੂਰਤ ਹੈ ਜੀ। ਅ, ਦਰਸ਼ਕਾਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਅ, ਤੁਸੀਂ ਬਹੁਤ ਪਾਰਖੂ ਹੋਗੇ।
ਪਹਿਲਾਂ ਵਾਲੇ ਗੀਤਾਂ ਨੂੰ।
ਤੁਸੀਂ ਪਹਿਲਾਂ ਵੀ ਸਾਡੇ ਗੀਤਾਂ ਨੂੰ ਪਿਆਰ ਦਿੰਦੇ ਹੋ ਤੇ ਇਸ ਵਾਰ ਵੀ ਸਾਡੇ ਗੀਤਾਂ ਨੂੰ ਤੁਸੀਂ ਮਾਣ ਸਤਿਕਾਰ ਬਖਸ਼ੋਗੇ। ਔਰ ਚੰਗੇ ਗੀਤ ਨੇ ਜਿਹੜੇ, ਬੇਸ਼ੱਕ ਗਾਇਕੀ ਦੇ ਵਿੱਚ ਅਸੀਂ ਇਹ ਗੀਤ ਨੂੰ ਬਹੁਤਾ ਵਧੀਆ ਨਾ ਗਾ ਸਕਦੇ ਹੋਈਏ, ਗਾਇਆ ਹੋਵੇ, ਲੇਕਿਨ ਇਸ ਗੀਤ ਦੇ ਬੋਲ ਬਹੁਤ ਅੱਛੇ ਨੇਗੇ, ਇੱਕ ਮੈਸੇਜ ਹੈਗਾ, ਸੰਗੀਤ ਬਹੁਤ ਵਧੀਆ ਤੇ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ, ਆਸ਼ੀਰਵਾਦ ਦੀ ਲੋੜ ਆ। ਬੜੀ ਮਿਹਰਬਾਨੀ।
ਦੇਖੋ ਜੀ, ਬਹੁਤ ਵਧੀਆ ਗੀਤ ਆ ਇਹ। ਜਸਪਾਲ ਪਾਲੀ ਜੀ ਤੇ ਬੀਬਾ ਜਸਪ੍ਰੀਤ ਕੌਰ ਸ਼ੰਮੀ ਜੀ, ਇਹਨਾਂ ਦੀਆਂ ਪਹਿਲਾਂ ਵੀ ਬਹੁਤ ਕਿਸਟਾਂ ਆਈਆਂ ਨੇ। ਬਹੁਤ ਵਧੀਆ ਗੀਤ, ਪਰਿਵਾਰ 'ਚ ਬੈਠ ਕੇ ਸੁਣਨ ਵਾਲੇ ਗੀਤ ਨੇ ਤੇ ਅਸੀਂ ਅੱਜ ਵੀ ਸਾਰੇ ਦਰਸ਼ਕਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਵੱਧ ਤੋਂ ਵੱਧ ਗੀਤ ਨੂੰ ਲਾਈਕ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸੁਣੋ ਤੇ ਇਹਨਾਂ ਨੂੰ ਆਪਾਂ ਆਪਣਾ ਆਸ਼ੀਰਵਾਦ ਦੇ ਸਕੀਏ। ਬਹੁਤ ਵਧੀਆ ਗੀਤ ਆ, ਪਰਿਵਾਰ 'ਚ ਬੈਠ ਕੇ ਸੁਣਨ ਵਾਲਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਬਰਨਾਲਾ ਵਾਸੀ ਬਹੁਤ ਖੁਸ਼ ਨੇ। ਸਾਡਾ ਭਰਾ ਜਸਪਾਲ ਪਾਲੀ, ਬੀਬਾ ਜਸਪ੍ਰੀਤ ਸੰਮੀ, ਜਿਨ੍ਹਾਂ ਨੇ ਮੇਰੇ ਜੀ ਗੀਤ ਗਾ ਕੇ ਇੱਕ ਲੋਕਾਂ ਦੇ ਵਿੱਚ ਸੁਨੇਹਾ ਭੇਜਿਆ ਹੈ ਕਿ ਉਹ ਬਹੁਤ ਹੀ ਪਿਆਰਾ ਗੀਤ ਹੈ, ਘਰੇ ਪਰਿਵਾਰ ਦੇ ਵਿੱਚ ਸੁਣਨ ਵਾਲਾ ਹੈ। ਪਹਿਲਾਂ ਵੀ ਇਹਨਾਂ ਦੇ ਜਿਹੜੇ ਗੀਤ ਸੀਗੇ, ਉਹ ਵੀ ਪਰਿਵਾਰ ਸੁਣਨ ਵਾਲੇ ਸੀ, ਲੇਕਿਨ ਜਦੋਂ ਮੈਂ ਇਹ ਗੀਤ ਸੁਣਿਆ ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਆਪਣੇ ਸ਼ਹਿਰ ਦੇ ਬੱਚੇ ਨੇ ਇਹ ਤੇ ਬਹੁਤ ਹੀ ਵਧੀਆ ਸੁੰਦਰ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਗਾਇਆ ਹੈ। ਇਹਨੂੰ ਜ਼ਰੂਰ ਸੁਣੋ ਔਰ ਅੱਗੇ ਸ਼ੇਅਰ ਵੀ ਕਰੋ।
ਅੱਜ ਅਸੀਂ ਜਸਪਾਲ ਪਾਲੀ ਦੇ ਘਰ ਆਏ ਹਾਂ ਜੀ। ਸਰਦਾਰ ਹਾਕਮ ਸਿੰਘ ਬਖਤਰੀ ਵਾਲੇ ਦੇ ਸ਼ਾਗਿਰਦ ਨੇਗੇ ਜੀ। ਇਹਨਾਂ ਦਾ ਨਵਾਂ Song ਆਇਆ ਮੇਰਾ ਜੀ, ਬਹੁਤ ਵਧੀਆ Song ਆਇਆ ਜੀ, ਬਹੁਤ ਵਧੀਆ ਜੋੜੀ ਹੈ ਜੀ ਇਹ। ਇਹਨਾਂ ਨੂੰ ਸਪੋਰਟ ਕਰੋ ਤੇ ਸ਼ੇਅਰ ਕਰੋ ਜੀ।
ਆਲ ਵਰਲਡ ਫੇਮਸ ਜਨਾਬ ਹਾਕਮ ਬਖਤੜੀ ਵਾਲਿਆ, ਉਹਨਾਂ ਦੀ ਸ਼ਾਗਿਰਦ ਜੋੜੀ, ਜਿਨ੍ਹਾਂ ਦਾ ਨਿਊ ਸਿੰਗਲ ਡਿਊਟ Song ਮੇਰਾ ਜੀ ਲੋਕ ਅਰਪਣ ਹੋ ਚੁੱਕਿਆ ਹੈ ਜੇਪੀ ਰਿਕਾਰਡਿੰਗ ਤੇ। ਸੰਨੀ ਦੁੱਗਲ ਦਾ ਮਿਊਜ਼ਿਕ ਔਰ ਜਲਾਲ ਤੋਂ ਮੁੰਡੇ ਮੇਰੇ ਪਿਆਰੇ ਭਰਾ, ਉਹਨੇ ਦੀ ਲਿਖਤ ਹੈ ਔਰ ਅੱਜ ਲੋਕ ਅਰਪਣ ਕਰਨ ਤੇ ਇਹ ਜੋੜੀ ਨੂੰ, ਜਸਪਾਲ ਪਾਲੀ, ਮੈਡਮ ਜਸਪ੍ਰੀਤ ਸੰਮੀ ਨੂੰ ਔਰ ਜਿੰਨੇ ਵੀ ਪਿਆਰੇ ਮਿੱਤਰ ਪਿਆਰੇ ਅੱਜ ਦੇ ਮੌਕੇ ਤੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੱਬ ਕੇ ਸਪੋਰਟ ਕਰਨਾ, ਖੁੱਲ੍ਹ ਕੇ ਸਪੋਰਟ ਕਰਨਾ, ਰੱਜ ਕੇ ਸਪੋਰਟ ਕਰਨਾ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ, ਬਸਦੇ ਰਹੋ।
ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਪਰਮ ਮਿੱਤਰ, ਸਾਡੇ ਸ਼ਹਿਰ ਦੀ ਇੱਕ ਸੁਲਝੀ ਹੋਈ ਗਾਇਕ ਜੋੜੀ ਜਸਪਾਲ ਪਾਲੀ ਜੀ, ਜਸਪ੍ਰੀਤ ਸੰਮੀ ਜੀ, ਕਿ ਜਿਨ੍ਹਾਂ ਦੇ ਪਹਿਲਾਂ ਹੀ ਬਹੁਤ ਸਾਰੇ ਗੀਤ ਆਏ ਨੇ, ਤੁਸੀਂ ਰੱਜਵਾਂ ਪਿਆਰ ਦਿੱਤਾ, ਤੇ ਹੁਣ ਵੀ ਜਿਨ੍ਹਾਂ ਦਾ ਇੱਕ ਬਹੁਤ ਪਿਆਰਾ ਗੀਤ ਮੇਰਾ ਜੀ, ਮੇਰਾ ਜੀ ਇੱਕ ਪਰਿਵਾਰਕ ਗੀਤ ਆ ਤੇ ਦੁਗਾਣਾ ਗੀਤ ਆ ਇਹ, ਜਿਹਨੂੰ ਲਿਖਿਆ ਹੈਗਾ ਗੋਦਾ ਜਲਾਲ ਜੀ ਨੇ, ਜਿਹਨੂੰ ਸੰਗੀਤਬੱਧ ਕੀਤਾ ਹੈਗਾ ਸ਼ਨੀ ਦੁੱਗਲ ਜੀ ਨੇ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਸ਼ਹਿਰ ਦੀ ਇੱਕ ਸੁਲਝੀ ਹੋਈ ਇਹ ਗਾਇਕ ਜੋੜੀ ਹੈ ਕਿ ਇਸ ਗੀਤ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ, ਤੇ ਤਾਂ ਕਿ ਆਪਣੇ ਅਸ਼ੀਰਵਾਦ ਰੂਪੀ ਜਿਹੜੇ ਹੱਥ ਨੇ ਇਸ ਜੋੜੀ ਦੇ ਸਿਰ ਤੇ ਰੱਖਣਾ। ਤੇ ਸਾਰਿਆਂ ਨੂੰ ਇੱਕ ਵਾਰ ਬੇਨਤੀ ਫੇਰ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਨਾ। Thank you.
ਪਰ ਅੱਜ ਬੜਾ ਹੀ ਖੁਸ਼ੀ ਭਰਿਆ ਮਾਹੌਲ ਹੈ ਕਿ ਜਦੋਂ ਸਾਡੇ ਬਰਨਾਲੇ ਦੇ ਗਾਇਕ ਜੋੜੀ ਜਸਪਾਲ ਪਾਲੀ ਜੀ, ਬੀਬਾ ਜਸਪ੍ਰੀਤ ਸ਼ੰਮੀ ਜੀ ਦਾ ਗੀਤ ਮੇਰਾ ਜੀ ਲੋਕ ਅਰਪਣ ਹੋਇਆ। ਇਸ ਤੋਂ ਪਹਿਲਾਂ ਇਹਨਾਂ ਦੇ ਗੀਤ ਜਿਵੇਂ ਪਾਣੀ ਦੇ ਵਿੱਚ ਲੰਗਰ, ਕੈਸਟ ਜੋੜਾ ਝਾਂਜਰਾਂ ਦਾ ਵੀ ਲੋਕਾਂ ਨੇ ਖੂਬ ਸੁਣੇ ਨੇ ਤੇ ਵਧੀਆ ਆਨੰਦ ਮਾਣਿਆ। ਇਸ ਤੋਂ ਵੱਡੀ ਦੀ ਖੁਸ਼ੀ ਦੀ ਗੱਲ ਹੋਰ ਹੈ ਕਿ ਇਹ ਜੋੜੀ ਜਿਹੜੀ ਬਰਨਾਲੇ ਦੇ ਵਿੱਚੋਂ ਚੱਲੀ ਹੈ, ਬਰਨਾਲੇ ਦੇ ਵਿੱਚੋਂ ਉੱਠ ਕੇ ਇੱਕ ਚੰਗਾ ਨਾਮਣਾ ਖੱਟਿਆ। ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਵੱਧਦੀ ਫੁੱਲਦੀ ਰਹੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ। ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਸਾਡੇ ਬਹੁਤ ਹੀ ਅਜੀਜ਼ ਮਿੱਤਰ ਜਸਪਾਲ ਪਾਲੀ ਜੀ ਦੇ ਘਰ ਆਏ। ਇਹਨਾਂ ਦਾ ਗੀਤ ਮੇਰਾ ਜੀ ਸੁਣਿਆ, ਬਹੁਤ ਵਧੀਆ ਲੱਗਿਆ ਔਰ ਮੈਂ ਸਾਰੇ ਹੀ ਦੋਸਤਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਗੀਤ ਨੂੰ ਵੱਧ ਤੋਂ ਵੱਧ ਸੁਣੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤਾਂ ਬਹੁਤ ਪਿਆਰਾ ਗੀਤ ਹੈਗਾ। ਮੈਂ ਜੋੜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਸਾਰੇ ਬਰਨਾਲਾ ਵਾਸੀਆਂ ਨੂੰ ਮੁਬਾਰਕਾਂ ਦਿੰਦੇ ਆਗੇ ਵੀ ਇਸ ਗਾਇਕ ਜੋੜੀ ਦਾ ਜਿਹੜਾ ਨਵਾਂ ਗੀਤ ਆਇਆ, ਉਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ ਜੀ।